ਕੌਡੀ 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 ਕੌਡੀ।
ਕਰਨ ਗੰਗਾ ਨਗਰ ਵਾਲਾ, ਰਾਜਸਥਾਨ ਵਾਲਾ ਰੇਡ ਪਾ ਰਿਹਾ। ਫਤਾਹਪੁਰੀਆ ਬਣਾ ਦੇ ਮੇਲਾ। ਇਹ ਗੋਪੀ ਲੱਗ ਗਿਆ, ਗੋਪੀ ਲੱਗ ਗਿਆ, ਇਹ ਫਰੰਦੀਪੁਰੀਆ ਹੈ। ਪੰਜਾਬ ਸੰਧੂ ਇਟਲੀ, ਹਾਂਜੀ, ਤੇ ਲਵੀ ਸੰਧੂ ਸਾਡਾ ਭਰਾ ਹੈ, ਹਰਪ੍ਰੀਤ ਬੇਗੋਵਾਲ ਤੇ ਅਰਮਾਨ ਨਬੀਪੁਰ ਉਹਦਾ ਜਿਗਰੀ ਯਾਰ ਲਵੀ ਉਹਨਾਂ ਨੇ ਆਖਿਆ। ਤੇ ਰਾਣਾ ਸੰਧੂ ਸਾਡਾ ਸਾਊਥ ਅਫਰੀਕਾ ਤੇ ਪੰਜਾਬ ਸੰਧੂ ਇਟਲੀ, ਉਹਨਾਂ ਵੱਲੋਂ 5000 ਦਾ ਪਹਿਲਾ ਜੱਫਾ। ਇਧਰ ਨੋਟਾਂ ਦਾ ਮੀਂਹ ਸਰਦਾਰ ਸੁਰਿੰਦਰ ਸਿੰਘ ਜੀਆਂ ਨੇ ਭਰਾ ਦਿੱਤਾ।
ਇੱਕ ਮਿੰਟ ਜੀ, ਇੱਕ ਮਿੰਟ। ਇੱਕ ਮਿੰਟ ਆ ਯਾਰ, ਆਏ ਨਾ ਕਰੋ ਯਾਰ, ਭਲਵਾਨ ਦੀ ਮਾਂ ਆ ਨਹੀਂ। ਹੈਲੋ, ਤੁਹਾਨੂੰ ਸਤਿਕਾਰ ਬਾਈ, ਇਦਾਂ ਨਹੀਂ, ਪਿਆਰ ਨਾਲ ਬੱਚਿਆਂ ਨੂੰ ਬੇਨਤੀ ਆ, ਜਦੋਂ ਭਲਵਾਨ ਨੂੰ ਆਸ਼ੀਰਵਾਦ ਤਾਂ ਗੁਰੂ ਦੇ ਲੈਣ ਦੋ ਯਾਰ। ਮਾਇਆ ਦੀ ਕੋਈ ਕਮੀ ਆ? ਸਰਦਾਰ ਸੰਦਰ ਸਿੰਘ ਚੇਅਰਮੈਨ
ਤੇ ਆਸ਼ੀਰਵਾਦ ਦੇ ਰਹੇ ਨੇ। ਰੇਡਰ ਦਾ ਨੰਬਰ ਹੈ ਗੁਰਲਾਲ ਦੀ ਰੇਡ ਬੋਲ ਮਨਦੀਪ ਦੇ।
ਲਓ, ਗੁਰਲਾਲ ਕਬੱਡੀ ਪਾ ਰਿਹਾ। ਲਾਲਾਂ ਵਿੱਚੋਂ ਲਾਲ ਗੁਰਲਾਲ ਘਨੌਰ ਦਾ ਤੇ ਬੁਰਜਾਂ ਵਿੱਚੋਂ ਜਿਵੇਂ ਬੁਰਜ ਲਾਹੌਰ ਦਾ। ਗੁਰਲਾਲ ਦੀ ਕਬੱਡੀ ਪਈ ਹੋਈ ਆ। ਪੰਜਾਬ ਵੇਂਦਾ ਹੋਣਾ ਇਟਲੀ ਤੋਂ। ਇਹ ਏਕਮ ਫਤਾਹਪੁਰ
5000, 5000 ਫਤਾਹਪੁਰੀਆ, ਫਤਾਹਪੁਰੀਆ, ਦੁਨੀਆ ਨੱਚ ਉੱਠੀ ਹੈ।
ਇੱਥੇ, ਬੱਲੇ ਬੱਲੇ, ਬੱਲੇ ਬੱਲੇ, ਏਕਮ,
ਦੁਨੀਆ ਨੱਚ ਉੱਠੀ ਹੈ। ਗੋਪੀ ਦਾ ਚੇਲਾ ਲੁੱਟ ਗਿਆ ਮੇਲਾ, ਬਣਾ ਗਿਆ।
ਫਤਾਹਪੁਰ ਸਾਡੇ ਅਮਰਤਵੀਰ ਸਿੰਘ ਜੀ ਚੇਅਰਮੈਨ ਸਾਹਿਬ ਵੱਡੇ, ਉਹ ਵੀ ਪਿਆਰ ਦੇ ਰਹੇ ਆ ਕਿ ਮੇਲੇ ਵੇਖੇ ਹੋਣੇ ਤੂੰ ਬਹੁਤੇ YouTube ਤੇ, ਤੇ ਮੇਲਾ
ਓਏ ਹੋਏ ਗੋਪੀ, ਗੋਪੀ ਦੇ ਸੇਵਕ, ਬੱਲੇ ਬੱਲੇ, ਕਬੱਡੀ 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 ਕਬੱਡੀ। 5000, 5000,
ਫਰੰਦੀਪੁਰਗਾ, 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 ਫਰੰਦੀਪੁਰਗਾ।
ਕਹਿੰਦੇ ਬਾਪੂ ਸਰਦੂਲ ਸਿੰਘ ਮੱਲੀ ਦਾ ਪੁੱਤਰ ਹੈ। ਦੁਨੀਆ ਦੀਵਾਨੀ ਕਰਨੀ ਆਉਂਦੀ ਹੈ। ਉਹ ਦੁਨੀਆ ਦੀਵਾਨੀ ਜਿੰਨੋ ਫਤਾਹਪੁਰੀਏ ਦੇ ਨਾਲ ਜੇਕਰ ਟੱਕਰ ਹੋ ਜਵੇ, ਗੱਲ ਕਹਿੰਦੇ ਟਿਕਾਣੇ ਲੱਗੇਗੀ। ਇੱਕ ਪਾਸੇ ਆ ਵੀ ਮੁੰਡਾ ਟੀਨੇਜਰ, ਪਰ ਗੋਪੀ, ਗੋਪੀ, ਗੋਪੀ ਤੇ ਜੱਪ, ਗੋਪੀ ਤੇ ਜੱਪ। ਜੇ ਨੰਬਰ ਲੈ ਗਿਆ ਹਿੱਟ ਹੋ ਜਾਵੇਗਾ, ਜੇ ਨੰਬਰ ਲੈ ਗਿਆ ਤੇ ਮੁੰਡਾ ਕਹਿੰਦੇ ਹਿੱਟ ਹੋ ਜਾਵੇਗਾ। ਬੱਲੇ ਬੱਲੇ
ਫਰੰਦੀਪੁਰਗਾ।
ਬਈ ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਗੱਲ ਨਹੀਂ। ਗੋਪੀ ਤੋਂ ਨੰਬਰ ਲਿਆ।
ਲਵੀ ਅਮਰੀਕਾ ਪੰਜਾਬ ਰਾਣੇ ਸੰਧੂ ਦਾ ਮੇਲਾ ਚੱਲ ਰਿਹਾ। ਸਰਦਾਰ ਜਸਵੰਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਨੇ ਪੁੱਤਰਾਂ ਦੀ ਗੱਲ ਵੱਡੀ ਆ, ਖੇਡ ਕਬੱਡੀ ਵੱਡੀ ਆ। ਅਮਰਤਵੀਰ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਜਿਉਣ ਸਿੰਘ ਦਾ ਸੁਪੁੱਤਰ ਸੁਰਿੰਦਰ ਚੇਅਰਮੈਨ।
ਬੱਲੇ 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 ਬੱਲੇ, ਕਬੱਡੀ ਕਬੱਡੀ ਪੰਜਾਬ ਤੇ ਰਾਜਸਥਾਨ, ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ।
ਫਤਾਹਪੁਰ ਗਿਆ, ਫਤਾਹਪੁਰ ਗਿਆ,
ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ। ਇੱਕ ਗੰਗਾ ਨਗਰ ਤੋਂ ਆਇਆ ਹੈ, ਇੱਕ
ਫੇਰ ਆ ਗਿਆ ਫਰੰਦੀਪੁਰ।
ਉਹ ਫੇਰ ਆ ਗਿਆ। ਓ ਮੁੰਡਿਓ, ਏ ਜੱਪ, ਜੱਪ, ਏ ਇੱਥੇ, ਇੱਥੇ, ਇੱਥੇ।
ਪਟਾਕੇ ਪੈਂਦੇ ਹੋਏ।
ਬੱਲੇ, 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 ਮੇਲਾ ਗੂੰਜ ਉੱਠਿਆ।
ਸਰਦਾਰ ਜਸਵੰਤ ਸਿੰਘ ਜੀ ਭਲਵਾਨ ਤੇ ਨਾਲ ਸਾਡਾ ਭਰਾ ਹੈ ਪੰਜਾਬ ਇਟਲੀ ਵੱਲੋਂ 5000 ਜੁਗਨੂ ਦੇ ਜੱਫੇ।
ਉਧਰ ਰਣਜੀਤ ਸਿੰਘ।
ਜੱਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਸਾਹਮਣੇ ਦੇਖਾਂਗੇ ਪੈਂਦੀ ਹੋਈ ਰੇਡ। ਆ ਲੱਗ ਗਿਆ ਗੋਪੀ, ਆ ਲੱਗ ਗਿਆ ਗੋਪੀ। ਏ ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ। ਜੱਪ ਤੇ ਗੋਪੀ, ਜੱਪ ਤੇ ਗੋਪੀ, ਪਟਾਕੇ ਪੈਂਦੇ, ਇੱਕ ਪਾਸੇ ਵੱਡਾ ਮੱਲ, ਇੱਕ ਪਾਸੇ ਚੜ੍ਹਦੀ ਵਰੇਸ। ਏ ਇੱਥੇ ਆਓ, ਪਿਆਰ ਦੇ ਨਾਲ ਮੁੰਡਿਆ।
ਹਾਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਲੈ ਵੀ
ਲੈ ਜਾ ਹੋਏ ਨੇ। ਆ ਦੁੱਲੇ ਦੀ ਰੇਡ ਮਨਦੀਪ, ਦੱਸ ਕਿੰਨੇ ਦੀ?
1000, 1000, ਜਦੋਂ ਇੱਕ ਕਰੇਗੀ ਫੇਰ ਦੱਸੂ। 1000, 1000।
ਏ ਬੱਲੇ ਬੱਲੇ ਬੱਲੇ, ਕਬੱਡੀ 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 ਯਾਰ, ਆਹ ਕੀ ਆਹ ਕੀ ਬਣ ਗਿਆ ਯਾਰ, ਆਹ ਕੀ ਬਣ ਗਿਆ?
ਫਰੰਦੀਪੁਰ। ਦੁੱਲਾ ਫਰੰਦੀਪੁਰ
ਆਹ ਕੀ ਬਣ ਗਿਆ ਯਾਰ? ਗਰਾਊਂਡ ਕਲੀਅਰ।
ਪਿਆਰ ਨਾਲ, ਪਿਆਰ ਨਾਲ।
ਬਾਈ ਤੁਸੀਂ ਖੁਸ਼ੀ ਮਨਾਉਣੀ ਹੈ, ਮਨਾਈ ਚੱਲੋ। ਮਨਦੀਪ, ਇਹਨਾਂ ਨੂੰ ਕਹਿ ਖੁਸ਼ੀ ਮਨਾਉਣੀ ਹੈ, ਪਰ
ਖੁਸ਼ੀ ਮਨਾ ਲਓ, ਖੁਸ਼ੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।